ਫੁੱਡੀ ਲੱਤਾਂ ਜੈਡਾ ਭਾਰ ਫੁੱਡੀ ਲੱਤਾਂ ਜੈਨਾ ਵਜਨ ਨਹੀਂ ਹੈਗਾ ਤੁਸੀਂ ਪੰਗਾ ਕਿਧਰਾਂ ਲਈ ਬੈਠੇ ਹੋ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕਿਹੜੇ ਤੁਸੀਂ ਕਿਹੜੇ ਦਾ ਪੰਗਾ ਲਈ ਬੈਠੇ ਹੋ ਤੁਸੀਂ ਕਿਹੜੇ ਦੇ ਖਿਲਾਫ ਕਾਰਵਾਈਆਂ ਕਰਾਉਣਾ ਚਾਹੁੰਦੇ ਹੋ ਜਿਹੜਾ ਜੱਟ ਮਾਫੀਆ ਕੱਲੇ ਕੱਲੇ ਦੇ ਬਾਹਰ ਜਾ ਕੇ ਮੰਜੀਬੁਰੀ ਠੋਕੂ ਜਿੰਨਾ ਸ਼ੋਰ ਤੁਸੀਂ ਲਵਾ ਲਿਆ 3 ਵਾਰੀ ਜੇਲ੍ਹ ਪਹਿਲਾਂ ਜਾ ਆਇਆ ਹੋਰ ਵਾਰੀ ਜੇਲ੍ਹ ਲਾ ਜਾਊ ਜਿੰਨਾ ਜੱਟ ਮਾਫੀਆ ਨੇ ਸ਼ੋਰ ਲਵਾ ਲਾ ਦਿਓ ਮਹਾਲੀ ਵਾਲ ਨੂੰ ਚੈਲੰਜ ਆ ਫੁੱਡੀ ਮੰਜੀ ਪੜਿਆ ਸੀ ਠੋਕੂਗਾ ਕਿ ਤੁਹਾਡੇ ਯਾਦ ਰੱਖਣੀਆਂ ਉੱਪਰ ਘਰਾਂ ਦੇ ਉੱਪਰ ਧਕਾਨਾਂ ਦੇ ਬਾਹਰ ਮੂਰੇ ਧਰਨਾ ਤੁਸੀਂ ਜਿੰਨਾ ਜੋਰ ਲਾਉਣਾ ਲਾ ਲਈ ਛੁੱਟੀ ਮੰਗੀ ਭੜਾਈ ਢੋਕੂ ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਨੇ ਤੁਸੀਂ ਮੁੱਖ ਮੰਤਰੀ ਕੋਲੇ ਜਾਓ ਮੁੱਖ ਮੰਤਰੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ ਪੁਲਿਸ ਨਹੀਂ ਮੇਰੇ ਤੇ ਕਾਰਵਾਈ ਕਰਦੀ ਤੁਸੀਂ 5 ਰੁਪਏ ਮੇਰੇ ਦਾ ਸਾਫ ਕਰ ਦਿਓ ਅੱਜ ਕਰੋੜਾ ਰੁਪਿਆ ਲੋਕਾਂ ਦੇ ਡੇਰੀਆਂ ਭਰ ਕੇ ਗਲ ਕਟਾ ਕੇ ਸਟਾਕ ਦੇ ਵਿੱਚ ਤੰਗ ਤੰਗ ਤੇ ਮੇਰਾ ਤੁਸੀਂ ਕਰਦੇ ਕੀ ਵੀਰ ਤੇ ਤੁਸੀਂ ਕਾਰਵਾਈਆਂ ਮੇਰੇ ਤੇ ਕਰਾਉਣ ਨੂੰ ਫਿਰਦੇ ਹੋ ਤੁਸੀਂ ਗੱਲਾਂ ਕਿਹੜੇ ਕਰਦੇ ਹੋ ਤੁਸੀਂ ਕੀ ਕਹਿੰਦੇ ਜੱਜ ਪ੍ਰਧਾਨ ਕੋਲੇ ਜਾ ਕੇ ਵੀ ਭਾਣਾ ਪੈਸੇ ਲੈਂਦਾ ਸ਼ਾਂਤ ਕਰੋ ਸਾਲਿਓ ਤੁਹਾਨੂੰ ਪਤਾ ਵਿਆਹ ਕਿਉਂ ਨਹੀਂ ਕਰਾਉਂਦਾ ਕਈ ਲੋਕ ਪੁੱਛੋਤ ਨੇ ਨਾ ਮੈਨੂੰ ਹਰੇਕ ਬੰਦੇ ਰਾਜ ਮਰੂ ਉਹ ਜੀ ਮੇਰੀ ਗੱਲ ਚੱਲਦੀ ਨਹੀਂ ਜਾਂ ਵਿਆਹ ਕਰਾ ਲਾ ਵਿਆਹ ਕਰਾ ਲਾ ਮੈਂ ਥੋਡੇ ਵਰਗੇ ਕਹਿੰਦੇ ਪਾਉਂਦੀਆਂ ਜਾਂ ਥੋਡੇ ਵਰਗੇ ਨੂੰ ਮਾਰੂ ਜਾਂ ਮੈਂ ਮਰੂ ਥੋੜਾ ਪਰਾਉਣਾ ਥੋੜੋ ਦਬਨ ਵਾਲਾ ਨਹੀਂ ਹੈਗਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਅੱਜ ਮੈਨੂੰ ਗੁੱਸਾ ਬਹੁਤ ਜੜਿਆ ਪਿਆ ਆਪਾਂ ਲੜਾਈ ਪਿਛਲੇ 3.5-4 ਸਾਲ ਚਾਰ ਸਾਲ ਤੋਂ ਲੜ ਰਹੇ ਹਾਂ ਉਹ ਲੜਾਈ ਜਾਰੀ ਰੱਖਣੀ ਲੋਕਾਂ ਦੇ ਹਿੱਤਾਂ ਦੇ ਵਿੱਚ ਬੜੀ ਜ਼ਰੂਰੀ ਹੈ ਜਿਹੜੀ ਅੱਜ ਦੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ ਉਹਦੇ ਬਾਰੇ ਪਿਛਲੀਆਂ ਗੱਲਾਂ ਬਾਰੇ ਤੁਹਾਨੂੰ ਸਭ ਨੂੰ ਪਤਾ ਹੀ ਆ ਅੱਜ ਇੱਕ ਏਜੰਟ ਮਾਫੀਆ ਦਾ ਗਰੁੱਪ ਸੁਣ ਲਓ ਸਾਰੇ ਪੰਲਾਂ ਦਾ ਏਜੰਟ ਵੀ ਧਿਆਨ ਨਾਲ ਸੁਣ ਲੈਣਾ ਮਹਾਲੀ ਪ੍ਰਸ਼ਾਸਨ ਨਾਲ ਮੀਟਿੰਗ ਕਰੀਆ ਆ ਕਿ ਭਾਨਾ ਸਾਨੂੰ ਬਹੁਤ ਤੰਗ ਪ੍ਰੇਸ਼ਾਨ ਕਰ ਰਿਹਾ ਉਹਦੇ ਉੱਪਰ ਸਖਤ ਕਾਰਵਾਈ ਕਰੋ ਕੀ ਕਾਰਵਾਈ ਕਰਾਉਂਗੇ ਜਿੰਨਾ ਵੀ ਜਿਹੜਾ ਏਜੰਟ ਮਾਫੀਆ ਮਿਲ ਕੇ ਆਇਆ ਹੈ ਕਹਿੰਦੇ ਭਾਨਾ ਸਾਨੂੰ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਉਹਦੇ ਉੱਪਰ ਜਿਹੜੀ ਸਖਤ ਕਾਰਵਾਈ ਹੋਣੀ ਬੜੀ ਜ਼ਰੂਰੀ ਆ ਅੱਛਾ ਤੇ ਜਿਹੜਾ ਮਿਲ ਕੇ ਆਇਆ ਪਹਿਲਾਂ ਤਾਂ ਮੈਂ ਉਹ ਏਜੰਟ ਮਾਫੀ ਨੂੰ ਦੱਸਦਾ ਵੀ ਜਿੰਨੇ ਵੀ ਤੁਸੀਂ ਏਜੰਟ ਮਾਫੀ ਜਿਹੜਾ ਅੱਜ ਮਿਲਣ ਗਿਆ ਸੀ ਉਹਦੇ ਵਿੱਚੋਂ ਅੱਧਿਆਂ ਤੋਂ ਬਾਅਦ ਤੋਂ ਮੈਨੂੰ ਕੱਲ ਦੀ ਤੁਹਾਡੇ ਫੋਨ ਆਈ ਜਾਂਦੇ ਨੇਗੇ ਅੱਧਿਆਂ ਤੋਂ ਬਾਅਦ ਤੁਹਾਡੇ ਜਿਹੜੇ ਏਜੰਟ ਮਾਫੀਆ ਮਿਲ ਕੇ ਆਇਆ ਨਾ ਤੁਹਾਡੇ ਕੱਲ ਦੇ ਅੱਧਿਆਂ ਤੋਂ ਫੋਨ ਆਈ ਜਾਂਦੇ ਨੇ ਕਿ ਤੁਹਾਡੀ ਲੱਤਾਂ ਜਿਹੜਾ ਭਾਰ ਤੁਹਾਡੀ ਲੱਤਾਂ ਜਿੰਨਾ ਵਜ਼ਨ ਨਹੀਂ ਹੈਗਾ ਤੁਸੀਂ ਪੰਗਾ ਕਿਦਣਾ ਲਈ ਬੈਠੇ ਹੋ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕਿਹੜੇ ਤੁਸੀਂ ਕੀੜੇ ਦਾ ਪੰਗਾ ਲਈ ਬੈਠੇ ਹੋ ਤੁਸੀਂ ਕਿਹਦੇ ਖਿਲਾਫ ਕਾਰਵਾਈਆਂ ਕਰਾਉਣਾ ਚਾਹੁੰਦੇ ਹੋ ਜਿਹੜਾ ਏਜੰਟ ਮਾਫੀਆ ਅੱਡੀ ਚੋਟੀ ਦਾ ਜੋਰ ਨਾਲ ਹੁਣ ਧਿਆਨ ਨਾਲ ਸੁਣ ਲਿਓ ਜਿਹੜਾ ਅੱਜ ਮਾਫੀਆ ਮੀਟਿੰਗ ਕਰਕੇ ਆਇਆ ਸਾਰੇ ਮੈਨੂੰ ਤੁਹਾਡੇ ਘੱਟੋ ਘੱਟ ਦੋ ਤਿੰਨ ਤਾਂ ਅਫਸਰਾਂ ਦੇ ਫੋਨ ਆ ਚੁੱਕੇ ਨੇ ਪੁਲਿਸ ਵਾਲਾਂ ਦੇ ਜਿਹੜੇ ਤੁਸੀਂ ਭਾਣੇ ਤੇ ਕਾਰਵਾਈਆਂ ਕਰਾਉਣ ਨੂੰ ਫਿਰਦੇ ਹੋ ਜਿਹੜਾ ਮਹਾਲੀ ਦਾ ਏਜੰਟ ਮਾਫੀਆ ਧਿਆਨ ਨਾਲ ਸੁਣ ਲਿਓ ਆਉਣ ਵਾਲੇ ਪੰਜ ਚਾਰ ਪੰਜ ਦਿਨਾਂ ਨੂੰ ਸਾਡਾ ਜਿਹੜਾ ਬਿੱਦੂ ਵੱਟਾ ਕੱਠ ਇਕੱਲੇ ਇਕੱਲੇ ਦੇ ਬਾਹਰ ਜਾ ਕੇ ਮੰਜੀਪੁਰੀ ਠੋਕੂ ਜਿੰਨਾ ਜ਼ੋਰ ਤੁਸੀਂ ਲਾਉਣਾ ਲਾ ਲਿਓ ਜਿਹੜੀ ਤੁਸੀਂ ਕਾਰਵਾਈ ਕਰਾਉਣੀਆਂ ਕਰਾ ਲਿਓ ਜਿੰਨਾ ਤੁਸੀਂ ਅੱਜ ਵੀ ਤਰੀਕਾ ਪੁੱਖ ਤਰੇ ਆ ਪਰਚਿਆਂ ਦੇ ਅੱਜ ਵੀ ਤਰੀਕਿਆਂ ਦੇ ਖ ਤੰਨ ਵਾਰੀ ਜੇਲ੍ਹ ਪਹਿਲਾਂ ਜਾਇਆ ਹੋਰ ਵਾਰੀ ਜੇਲ੍ਹ ਲਾ ਜਾਉ ਜਿੰਨਾ ਜੱਟ ਮਾਫੀਆ ਨੇ ਝੂਰ ਲਾਉਣਾ ਲਾ ਦਿਓ ਮਹਾਰੀ ਵਾਲ ਨੂੰ ਚੈਲੰਜ ਆ ਥੁੱਡੀ ਮੰਜੀ ਵੜਿਆ ਸੀ ਠੋਕੂਗਾ ਕਿ ਤੁਹਾਡੇ ਯਾਦ ਰੱਖਣ ਗਿਆ ਤੁਨ ਮੈਂ ਗੱਲ ਦੱਸਦਾ ਤੁਸੀਂ ਫੁੱਦੂ ਤਕਾਉਂਦੇ ਸੀ ਨਾ ਇੱਕ ਇਥੋਂ ਦਾ ਗੁਰਪ੍ਰੀਤ ਸੀਗਾ ਆਪਦੇ ਆਪ ਨੂੰ ਕਹਿੰਦਾ ਕਹੌਂਦਾ ਏਜੰਟ ਜ਼ਮੀਨ ਤੇ ਕਬਜ਼ਾ ਕਰਵਾਇਆ ਉਹ ਤੇ ਠੀਕ ਆ 500 ਲੋਕਾਂ ਦੇ ਨਾਲ ਠੱਗੀ ਮਾਰੀ ਉਹਨੇ ਜ਼ਮੀਨ ਦੇ ਉੱਪਰ ਝੋਨਾ ਲਵਾਤਾ ਤੁਸੀਂ ਜਿਹੜਾ ਜੋਰ ਨੂੰ ਤੁਸੀਂ ਲਾਉਣਾ ਤੁਸੀਂ ਲਾ ਲਓ ਤੁਹਾਡੀ ਐਸੀ ਮੰਜੀ ਵੀ ਠੋਕੂੰਗਾ ਨਾ ਤੁਸੀਂ ਯਾਦ ਰੱਖੋਗੇ ਉਹ ਜਿਹੜਾ ਪੀਓ ਹੋਇਆ ਹੋਇਆ ਫੜੇ ਪੁਲਿਸ ਫੜ ਕੇ ਪਾ ਕੇ ਪਰਚਾ ਬਾਬ ਜਿਹੜਾ ਗੁਰਪ੍ਰੀਤ ਨਾਮ ਦਾ ਏਜੰਟ ਹੈ ਇਹੋ ਜੇ ਅਨੇਕਾਂ ਏਜੰਟਾਂ ਦੇ ਉੱਪਰ ਘਰਾਂ ਦੇ ਉੱਪਰ ਦੁਕਾਨਾਂ ਦੇ ਬਾਹਰ ਉਹ ਧਰਨਾ ਲਵਾਉਂ ਤੁਸੀਂ ਜਿੰਨਾ ਜੋਰ ਲਾਉਣਾ ਲਾ ਲਓ ਤੁਹਾਡੀ ਮੰਜੀ ਵੀ ਠੋਕੂੰ ਮਹਾਲੀਗੜ੍ਹ ਜੰਨਾ ਤੇ ਗੁਰਪਾਜ ਪ੍ਰਸ਼ਾਸਨ ਨੂੰ ਮਿਲ ਕੇ ਆਇਆ ਨਾ ਤੁਹਾਨੂੰ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਦੱਸਦਾ ਜਿਹੜਾ ਜਿਹੜੇ ਫੁੱਦੂ ਏਜੰਟਾਂ ਆ ਵੀਏ ਨਾ ਭੈਣ ਚੋ ਤੇ ਏ ਪ੍ਰਸ਼ਾਸਨ ਮੇਰੇ ਤੇ ਕਾਰਵਾਈ ਨਹੀਂ ਕਰਦਾ ਪੁਲਿਸ ਮੇਰੇ ਤੇ ਬਹੁਤ ਅਫਸਰ ਮੇਰੇ ਤੇ ਕਾਰਵਾਈ ਨਹੀਂ ਕਰਦੇ ਤੁਸੀਂ ਜੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਨਾ ਤੁਸੀਂ ਕੀ ਕਰੋ ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਤੁਸੀਂ ਮੁੱਖ ਮੰਤਰੀ ਕੋਲੇ ਜਾਓ ਮੁੱਖ ਮੰਤਰੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ ਪੁਲਿਸ ਨਹੀਂ ਮੇਰੇ ਤੇ ਕਾਰਵਾਈ ਕਰਦੀ ਪੁਲਿਸ ਨੂੰ ਪਤਾ ਹੈ ਵੀ ਭਾਨਾ ਚੰਗਾ ਕੰਮ ਕਰ ਰਿਹਾ ਹੈ 60 70% ਜਿਹੜੀ ਪੁਲਿਸ ਆ ਮੇਰੇ ਹੱਕ ਦੇ ਵਿੱਚ ਆ 30% ਦਾਗੀ ਹੋਣਗੇ ਹੈਗੇ ਨੇ 30% ਪੈਸਾ ਕਰਪਟ ਖਾਣ ਵਾਲੇ ਰਹਿ ਗਏ ਨੇਗੇ ਪਰ ਜਿਹੜੇ ਵਧੀਆ ਚੰਗੇ ਅਫਸਰ ਨੇ ਨਾ ਉਹ ਨਿਰਮਰ ਤੇ ਕਾਰਵਾਈ ਕਰਦੇ ਹੁਣ ਉਹਨਾਂ ਨੂੰ ਪਤਾ ਹੈ ਵੀ ਭਾਣਾ ਸਹੀ ਕੰਮ ਕਰਦਾ ਤੁਸੀਂ 5 ਰੁਪਏ ਨਿਰਮਰ ਤੇ ਸਾਫਤ ਕਰਦੇ ਹੋ ਅੱਜ ਕਰੋੜਾਂ ਰੁਪਏ ਲੋਕਾਂ ਦੇ ਡੈਰੀਆਂ ਭਰਤੀਆ ਗਲ ਕਟਾ ਕੇ ਚੌਂਕ ਦੇ ਵਿੱਚ ਤੰਗ ਤੰਗਦੇ ਮੇਰਾ ਤੁਸੀਂ ਕਰਦੇ ਕੀ ਫਿਰਦੇ ਹੋ ਤੁਸੀਂ ਕਾਰਵਾਈਆਂ ਮੇਰੇ ਤੇ ਕਰਾਉਣ ਨੂੰ ਫਿਰਦੇ ਹੋ ਕਰਾਓ ਕਾਰਵਾਈ ਕਿੰਨੇ ਵਾਰੀ ਕੀ ਕਰਦੋਂਗੇ ਮੈਨੂੰ ਜੇਲ੍ਹ ਭੇਜ ਦੋਂਗੇ ਜੇਲ੍ਹ ਚੋਂ ਫੇਰ ਮੈਂ ਬਾਹਰ ਆ ਜੂ ਮਹੀਨੇ ਤੋਂ ਮਹੀਨਾ ਵਾਰ ਫੇਰ ਮੇਰੀ ਜਮਾਨਤ ਹੋ ਜੂ ਜਾਂ 5-7 ਮਹੀਨੇ ਮੈਨੂੰ ਜੇਲ੍ਹ ਚ ਲਾਉਣੇ ਕਿੱਡੀ ਕਬੱਡੀ ਗੱਲਾਂ ਲੋਕਾਂ ਲਈ ਪਾਣੇ ਦੀ ਜਿਹੜੀ ਜ਼ਮੀਰ ਆ ਨਾ ਕੋਈ ਖਰੀਦ ਨਹੀਂ ਸਕਿਆ ਤੁਸੀਂ ਤੁਸੀਂ ਮੇਰੇ ਕੋਲ ਗੱਡੀਆਂ ਵੱਡੇ ਵੱਡੇ ਲਾਲਚ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੌ ਮੈਨੂੰ ਅਹਰਾਸ ਕਰਕੇ ਹਟਿਆ ਕੋਈ 5 ਰੁਪਏ ਸਾਬਤ ਕਰ ਦੇ ਮੇਰੀ ਜ਼ਿੰਦਗੀ ਦੇ ਵਿੱਚ ਔਖੇ ਸਮੇਂ ਦੇ ਵਿੱਚ ਮੇਰੇ 6 ਬੰਦਿਆਂ ਨੇ ਮਦਦ ਕੀਤੀ ਆ ਮੇਰੇ ਮਿੱਤਰ ਨੇਗੇ ਉਹ ਮੇਰੇ ਦੋਸਤ ਨੇਗੇ ਉਹਨਾਂ ਨੇ ਮੇਰੀ ਮਦਦ ਕੀਤੀ ਆ ਨਹੀਂ ਪੂਰੇ ਦੁਨੀਆ ਪੂਰੇ ਪੰਜਾਬ ਦੇ ਵਿੱਚੋਂ ਕੋਈ 5 ਰੁਪਏ ਸਾਬਤ ਕਰ ਦੇ ਮੂੰਹ ਕਾਲਾ ਕਰਾ ਕੇ ਗੱਲ ਲਾ ਦੂੰਗਾ ਤੁਸੀਂ ਗੱਲਾਂ ਕਿਹੜੇ ਕਰਦੇ ਪਰ ਤੁਸੀਂ ਕੀ ਕਹਿੰਦੇ ਜੱਜ ਪ੍ਰਸ਼ਾਸਨ ਕੋਲੇ ਜਾ ਕੇ ਵੀ ਭਾਣਾ ਪੈਸੇ ਲੈਂਦਾ ਸਾਫਤ ਕਰੋ ਸਾਲਿਓ ਪਰ ਇਹ ਪੰਜਾਬ ਦੀ ਲੜਾਈ ਆ ਤੁਸੀਂ ਜਿੰਨੇ ਪਰਚੇ ਪਾਉਣੇ ਪਰਚੇ ਪਵਾ ਲਿਓ ਜੇਲ੍ਹ ਚ ਸਿਟਾਉਣਾ ਜੇਲ੍ਹ ਚ ਆਉਣਾ ਮਰਵਾਉਣਾ ਮਰਵਾ ਲਿਓ ਮੈਨੂੰ ਤੁਹਾਨੂੰ ਪਤਾ ਵਿਆਹ ਕਿਉਂ ਨਹੀਂ ਕਰਾਉਂਦਾ ਕਈ ਲੋਕ ਪੁੱਛਦੇ ਨਾ ਮੈਨੂੰ ਹਰੇਕ ਬੰਦੇ ਰਾਜ ਮੈਨੂੰ ਰੋਜ਼ ਹੀ ਮੇਰੀ ਗੱਲ ਚੱਲਦੀ ਰਹਿੰਦੀ ਆ ਵਿਆਹ ਕਰਾ ਲਾ ਵਿਆਹ ਕਰਾ ਲਾ ਮੈਂ ਥੋਡੇ ਵਰਗੇ ਨੇ ਬਾਈਆਂ ਜਾਂ ਥੋਡੇ ਵਰਗੇ ਨੂੰ ਮਾਰੂੰ ਜਾਂ ਮੈਂ ਮਰੂੰ ਥੋਡੇ ਵਰਗੇ ਜਿਹੜੇ ਠੱਗ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ ਨਾ ਤਾਂ ਮੈਂ ਕੋਈ ਕਟੜਪੰਥੀ ਬੰਦਾ ਨਾ ਮੈਂ ਜਾਤ-ਪਾਤ ਨੂੰ ਮੰਨਣ ਵਾਲਾ ਬੰਦਾ ਮੈਂ ਇਨਸਾਨੀਅਤ ਲਈ ਲੋਕਾਂ ਲਈ ਲੜੂ ਮਰੂ ਤੁਸੀਂ ਜਿੰਨਾ ਜ਼ੋਰ ਲਾਣਾ ਹੋਇਆ ਮੇਰੇ ਸਾਲੇ ਉਹਨਾਂ ਜ਼ੋਰ ਲਾ ਲਿਓ ਹੁਣ ਜਿਹੜੇ ਅੱਜ ਮਹਾਲੀ ਜਾ ਕੇ ਆਇਆ ਨੇ ਨਾ ਪ੍ਰਸ਼ਾਸਨ ਕੋਲੇ ਭੰਨੇ ਤੇ ਕਾਰਵਾਈ ਕਰਾਉਣੀ ਆ ਉਹਨਾਂ ਦੀ ਗਾਰਜਮਾ ਮੈਂ ਐਸੀ ਪਾਉਂਗਾ ਕਿ ਤੁਸੀਂ ਯਾਦ ਰੱਖੋਗੇ ਹੁਣ ਹੁਣ ਥੋੜੇ ਬਾਰਾਂ ਦੇ ਵਿੱਚ ਹੀ ਆਉਂਗਾ ਤੁਸੀਂ ਯਾਦ ਕਰ ਲਓ ਜਿਹੜੇ ਅੱਜ ਕਹਿ ਕੇ ਆਏ ਨੇ ਭੰਨੇ ਤੇ ਕਾਰਵਾਈ ਕਰਾਉਣੀ ਆ ਧਿਆਨ ਨਾਲ ਸੁਣ ਲਓ ਥੋੜੇ ਲੱਤਾਂ ਥਰ-ਥਰ ਕੰਮਣਗੀਆਂ ਕਿਉਂਕਿ ਮੈਂ ਮੈਨੂੰ ਕਹ ਰਿਹਾ ਡਰਾਂ ਮੇਰੇ ਤਾਂ ਸਾਫਤ ਕਰੋ ਤੁਸੀਂ ਚੋਰੋਂ ਸਾਲਿਓ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਸਾਲਿਓ ਤੁਸੀਂ ਚੋਰ ਹੋ ਮੈਨੂੰ ਕਹ ਲੈ ਡਰਾਂ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਬੇਖੌਫ ਹੋ ਕੇ ਕੱਲਾ ਘੁੰਮਦਾ ਪਿਸਟਲ ਮੇਰੇ ਡੱਬ 'ਚ ਲੱਗਿਆ ਹੁੰਦਾ ਜਿਹੜੇ ਤੁਸੀਂ ਪਹਿਲਾਂ ਵੀ ਮੈਨੂੰ ਕਾਫੀ ਵਾਰੀ ਜਿਹੜੇ ਧਮਕੀਆਂ ਦਵਾਈਆਂ ਨੇ ਮੈਂ ਅੱਜ ਪਹਿਲੀ ਵਾਰ ਦੱਸਦਾ ਹਾਂ ਇਹ ਕੈਮਰੇ ਤੇ ਫੁੱਦੂ ਲੋਕਾਂ ਦਾ ਕੰਮ ਹੁੰਦਾ ਜਿਹੜੇ ਦੱਸਦੇ ਹੁੰਦੇ ਨੇ ਨਮਾਰਦ ਲੋਕ ਦੱਸਦੇ ਨੇ ਮੈਨੂੰ ਧਮਕੀ ਆ ਗਈ ਜੀ ਮੈਨੂੰ ਆਹ ਆ ਗਈ ਜੀ ਮੈਨੂੰ ਉਹ ਆ ਗਈ ਜੀ ਉਹ ਫੁੱਦੂ ਜੇ ਲੋਕ ਦੱਸਦੇ ਹੁੰਦੇ ਨੇ ਤੁਸੀਂ ਪਹਿਲਾਂ ਵੀ ਜ਼ੋਰ ਲਾਇਆ ਜਾਂਟਾਂ ਨੇ ਜਿੰਨਾਂ ਨੇ ਵੀ ਇਹਨਾਂ ਨੇ ਕੋਈ ਧਮਕੀਆਂ ਥੋੜਾ ਪੁਰਾਣਾ ਥੋੜੋ ਦਬਨ ਵਾਲਾ ਨਹੀਂ ਹੈਗਾ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਅੱਜ ਮੈਨੂੰ ਗੁੱਸਾ ਬਹੁਤ ਚੜਿਆ ਪਿਆ ਡੱਬ 'ਚ ਪਿਸਤਲ ਟੰਗਿਆ ਹੁੰਦਾ ਜਦੋਂ ਮਰਜੀ ਤੁਸੀਂ ਪਹਿਲਾਂ ਵੀ ਮੇਰੇ ਕਿੰਨੇ ਵਾਰੀ ਪਿੱਛਾ ਕਰਾਇਆ ਜਦੋਂ ਮੈਂ ਮਹਾਰਾਜੇ ਦੇ ਵਿੱਚ ਜਾਣਾ ਤੁਸੀਂ ਮੇਰਾ ਪਿੱਛਾ ਕਰਵਾਉਨੇ ਹੋ ਮੈਂ ਇਹਨਾਂ ਗੱਲਾਂ ਫੁੱਦੂ ਪੜਾਕੇ ਨੂੰ ਡਰਨ ਵਾਲਾ ਨਹੀਂ ਹੈਗਾ ਤੁਸੀਂ ਭੁੱਲ ਜਿਓ ਇਸ ਗੱਲ ਨੂੰ ਬਹੁਤ ਖਾਰਣ ਤਮਾਕ ਦੇ ਬੰਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ